ਜਿਨ੍ਹਾਂ ਨੂੰ ਲਕੋਰੀਏ ਦੀ ਪ੍ਰੋਬਲਮ ਹੋ ਜਾਂਦੀ ਹੈ, ਜਿਨ੍ਹਾਂ ਨੂੰ ਵਾਈਟ ਡਿਸਚਾਰਜ ਦੀ ਪ੍ਰੋਬਲਮ ਹੋ ਜਾਂਦੀ ਹੈ, ਔਰ ਇਹ ਇੱਦਾਂ ਇੰਨੀ ਗੰਦੀ ਪ੍ਰੋਬਲਮ ਹੈ ਨਾ, ਇਹ ਨਾ ਤਾਂ ਵਿਚਾਰੀਆਂ ਕਿਸੇ ਨੂੰ ਦੱਸ ਸਕਦੀਆਂ ਨੇ, ਨਾ ਕਿਸੇ ਨਾਲ ਉਹ ਸ਼ੇਅਰ ਕਰਦੀਆਂ ਨੇ। ਅੱਛਾ, ਡਾਕਟਰ ਨੂੰ ਵੀ ਨਹੀਂ ਦੱਸਦੀਆਂ, ਔਰ ਉਹ ਬਿਮਾਰੀ ਜਿਹੜੀ ਆ ਉਹਨਾਂ ਨੂੰ ਅੰਦਰੇ ਅੰਦਰ ਖਾਈ ਜਾਂਦੀ ਆ, ਸੁੱਕੀ ਜਾਂਦੀਆਂ ਨੇ। ਕਿਉਂ? ਮੇਰੀਆਂ ਮਾਤਾ ਭੈਣਾਂ ਨੂੰ ਹੱਥ ਜੋੜ ਕੇ ਬੇਨਤੀ ਆ, ਜਿਹੜੀ ਵੀ ਕੋਈ ਗੱਲ ਕਰਨੀ ਆ ਆਪਣਾ ਸਕਾ ਭਰਾ ਸਮਝ ਕੇ ਮੇਰੇ ਨਾਲ ਗੱਲ ਕਰ ਲਓ। ਜੇ ਨਹੀਂ ਵੀ ਮੇਰੇ ਨਾਲ ਹਾਲੇ ਗੱਲ ਕਰਨੀ ਤਾਂ ਮੇਰਾ ਇੱਕ ਨੁਸਖਾ ਨੋਟ ਕਰ ਲਓ। ਉਹਦੇ ਵਿੱਚ ਆਉਂਦਾ ਕੀ ਆ, ਨਾਰੀਅਲ ਦਾ ਫੂਸ ਦੇਖਿਆ ਹੋਊਗਾ ਜਿਹੜਾ ਉੱਪਰੋਂ ਨਿਕਲਦਾ ਤਣਾ ਜਾਂ ਬਾਣ ਜਾਂ, ਉਹਨੂੰ ਜਲਾ ਦਿਓ। ਵੀ ਉਹ ਛਿਲਕਾ ਲਿਆ ਕੇ ਤਸਲੇ ਦੇ ਵਿੱਚ ਉਹਨੂੰ ਜਲਾ ਦਿਓ। ਜਲਾਉਣਾ ਕਿਵੇਂ ਆ? ਜੇ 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 ਜਲਾਉਣ ਵਾਸਤੇ ਕੋਈ ਇਸਤੇਮਾਲ ਕਰਨਾ, ਕੋਈ ਤੇਲ ਤੂਲ ਨਹੀਂ, ਐ ਨਾ ਕਿਤੇ ਕੋਈ ਤੇਲ ਤੂਲ ਪਾ ਦਿਓ ਮਿੱਟੀ ਦਾ ਵਿੱਚ, ਨਾ ਆਪਣਾ ਪੰਜਾਹ ਕੁ ਗ੍ਰਾਮ ਮਖਾਣੇ ਵੀ ਪਾ ਦਿਓ, ਉਹਦਾ ਪਾਊਡਰ ਬਣਾ ਲਓ। ਪਾਊਡਰ ਬਣਾ ਕੇ ਪੀਸ ਕੇ ਰੱਖ ਲਓ, ਸੁਬਾਹ ਸ਼ਾਮ ਖਾ ਲਓ। ਉਹਦੇ ਨਾਲ ਤੁਹਾਡਾ ਜਿਹੜਾ ਲਕੋਰੀਏ ਦੀ ਸ਼ਿਕਾਇਤ ਆ ਉਹ ਘੱਟ ਜੂਗੀ ਬਹੁਤ। ਜਿਨ੍ਹਾਂ ਨੂੰ ਹਰਾ ਪੀਲਾ ਬਦਬੂਦਾਰ ਪਾਣੀ ਵੀ ਆਉਂਦਾ ਉਹ ਵੀ ਹਟ ਜੂਗਾ। ਇਹ ਪਾਊਡਰ ਜਿਹੜਾ ਹੈਗਾ ਨਾ ਜੀ, ਇਹਦਾ ਇੱਕ ਚਮਚਾ ਸਵੇਰੇ, ਇੱਕ ਚਮਚਾ ਸ਼ਾਮ ਨੂੰ ਕੱਚੀ ਲੱਸੀ ਵਾਲੇ ਪਾਣੀ ਨਾਲ ਲੈਣਾ। ਜਿਹੜੀ ਕਮਜ਼ੋਰੀ ਆਉਂਦੀ ਉਹਨੂੰ ਤਕੜਾ ਕਰਨ ਵਾਸਤੇ ਉਹ ਬਣਾਇਆ ਮੁਟਿਆਰ ਪਾਊਡਰ। ਬਜ਼ੁਰਗ ਮਾਤਾ ਭੈਣਾਂ ਨੂੰ ਵੀ ਜਦੋਂ ਖਵਾਉਂਦੇ ਆ ਉਹ ਵੀ ਫੀਲ ਕਰਦੀਆਂ ਨੇ ਅਸੀਂ ਵੀ ਹੁਣ ਮੁਟਿਆਰਾਂ ਵਾਂਗੂ ਰਵਾਂਗੇ। ਅਤੇ ਉਹ ਜਿਹੜੀ ਚੀਜ਼ ਅਸੀਂ ਦਿੰਦੇ ਹਾਂ ਨਾ ਜੀ, ਉਹਦੇ ਨਾਲ ਬੈਕ ਪੇਨ ਠੀਕ ਹੁੰਦੀ ਆ, ਕਮਰ ਦਾ ਦਰਦ ਠੀਕ ਹੁੰਦਾ, ਅਤੇ ਉਹਦੇ ਨਾਲ ਮੌਰਾਂ ਦਾ ਦਰਦ ਠੀਕ ਹੁੰਦਾ, ਮੋਢਿਆਂ ਦਾ, ਉਹਦੇ ਨਾਲ ਜਿਹੜਾ ਸਰਵਾਈਕਲ ਦਾ ਦਰਦ ਠੀਕ ਹੁੰਦਾ, ਸਰੀਰ ਦੇ ਵਿੱਚ ਤਾਕਤ ਆਉਂਦੀ ਹੈ, ਖੂਨ ਨਵਾਂ ਬਣਦਾ, ਬੀਰਜ ਵਧੀਆ ਹੋ ਜਾਂਦਾ, ਸਰੀਰ 'ਚ ਤਾਕਤ ਆਉਂਦੀ ਹੈ। ਸਾਡੀਆਂ ਭੈਣਾਂ ਦੇ ਕਦੀ ਮਾੜਾ ਮੋਟਾ ਵੀ ਆਪਦੇ ਬਾਰੇ ਸੋਚਿਆ ਕਰੋ। ਜੇ ਤੁਹਾਨੂੰ ਜਰਾ ਜਿੰਨਾ ਵੀ ਲੱਗਦਾ ਵੀ ਇਹ ਜਿਹੜੀ ਮੇਰੀ ਬਿਮਾਰੀ ਹੈ ਇਹ ਮੈਨੂੰ ਖਰਾਬ ਕਰੂਗੀ, ਕਰ ਰਹੀ ਆ, ਤਾਂ ਤੁਸੀਂ ਮੇਰੇ ਨਾਲ ਆਪਣਾ ਭਰਾ ਸਮਝ ਕੇ ਗੱਲ ਕਰ ਸਕਦੇ।
ਸੋ ਪਹਿਲਾਂ ਤਾਂ ਮੈਂ ਇਹੀ ਕਹਿਣਾ ਚਾਹੂੰਗੀ ਕਿ ਇਹ ਨੁਸਖਾ ਚੰਗੀ ਤਰ੍ਹਾਂ ਨਾਲ ਸਮਝਣ ਲਈ ਅਖੀਰ ਤੱਕ ਇਹ ਵੀਡੀਓ ਜ਼ਰੂਰ ਪੂਰੀ ਦੇਖਿਓ, ਤਾਂ ਕਿ ਤੁਸੀਂ ਇੱਕ ਇੱਕ ਗੱਲ ਨੂੰ ਚੰਗੇ ਢੰਗ ਦੇ ਨਾਲ ਜ਼ਰੂਰ ਸਮਝ ਸਕੋ। ਸੋ ਤੁਸੀਂ ਸਮਝ ਗਏ ਹੋ ਕਿ ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ likoria ਦੀ ਪ੍ਰੋਬਲਮ ਨੂੰ ਲੈ ਕੇ, ਜਿਹਨੂੰ ਅਸੀਂ ਸਫੇਦ ਪਾਣੀ ਦੀ ਜਾਂ ਵਾਈਟ ਡਿਸਚਾਰਜ ਦੀ ਪ੍ਰੋਬਲਮ ਵੀ ਕਹਿ ਦਿੰਦੇ ਹਾਂ। ਔਰ ਤੁਸੀਂ ਹੁਣੇ ਸੁਣ ਵੀ ਚੁੱਕੇ ਹੋ ਕਿ ਜ਼ਿਆਦਾਤਰ ਜਿਹੜੀਆਂ ਮਹਿਲਾਵਾਂ ਨੇ ਆਪਣੀ ਇਹ ਪ੍ਰੋਬਲਮ ਜਿਹੜੀ ਇਹ ਕਿਸੇ ਦੇ ਨਾਲ ਡਿਸਕਸ ਨਹੀਂ ਕਰਦੀਆਂ ਜਾਂ ਫਿਰ ਇਹ ਨਹੀਂ ਸਮਝਦੀਆਂ ਕਿ ਸਾਨੂੰ ਇਸ ਦਾ ਕੋਈ ਟਰੀਟਮੈਂਟ ਵੀ ਲੈਣਾ ਚਾਹੀਦਾ। ਪਰ ਤੁਹਾਨੂੰ ਸਾਰਿਆਂ ਨੂੰ ਇਹ ਜ਼ਰੂਰ ਚੀਜ਼ ਸਮਝ ਲੈਣੀ ਚਾਹੀਦੀ ਹੈ ਕਿ ਇੱਕ ਸਰਵੇ ਦੇ ਹਿਸਾਬ ਨਾਲ ਕੁਝ ਸਾਲ ਪਹਿਲਾਂ ਇੱਕ ਸਰਵੇ ਹੋਇਆ ਇੰਡੀਆ ਦੇ ਵਿੱਚ, ਜਿਸ ਵਿੱਚ ਪਤਾ ਚੱਲਿਆ ਕਿ ਸਾਡੇ ਦੇਸ਼ ਦੇ ਵਿੱਚ ਤਕਰੀਬਨ ਅਠਾਈ ਤੋਂ ਉਨੱਤੀ ਪ੍ਰਤੀਸ਼ਤ ਮਹਿਲਾਵਾਂ ਨੂੰ ਇਹ ਪ੍ਰੋਬਲਮ ਹੈ likoria ਦੀ, ਸਫੇਦ ਪਾਣੀ ਦੀ ਜਾਂ ਫਿਰ ਵਾਈਟ ਡਿਸਚਾਰਜ ਵੀ ਜਿਸ ਨੂੰ ਅਸੀਂ ਕਹਿੰਦੇ ਹਾਂ। ਸੋ ਇਸ ਨੂੰ ਲਾਈਟਲੀ ਨਹੀਂ ਲੈਣਾ ਚਾਹੀਦਾ। ਇਹ ਪ੍ਰੋਬਲਮ ਕਿਸੇ ਵੀ ਏਜ ਵਿੱਚ ਹੋ ਸਕਦੀ ਹੈ ਤੇ ਕਿਸੇ ਵੀ ਏਜ ਵਿੱਚ ਹੋਵੇ ਇਹ ਪ੍ਰੋਬਲਮ ਬਹੁਤ ਵੱਡੀ ਦਿੱਕਤ ਪੈਦਾ ਕਰ ਸਕਦੀ ਹੈ ਜੇਕਰ ਤੁਸੀਂ ਟਾਈਮਲੀ ਇਸ ਦਾ ਕੋਈ ਇਲਾਜ ਨਹੀਂ ਕਰਦੇ ਹੋ, ਕੋਈ ਟਰੀਟਮੈਂਟ ਨਹੀਂ ਲੈਂਦੇ ਹੋ।
ਘੱਟ ਉਮਰ ਦੀ ਅਗਰ ਅਸੀਂ ਗੱਲ ਕਰੀਏ, ਅਗਰ ਘੱਟ ਉਮਰ ਦੇ ਵਿੱਚ ਇਸ ਦਾ ਸਹੀ ਧਿਆਨ ਨਹੀਂ ਰੱਖਿਆ ਜਾਂਦਾ ਹੈ ਤੇ ਇਨਫੈਕਸ਼ਨ ਵੱਧਦੇ ਹੋਏ ਬੱਚੇਦਾਨੀ ਦੀਆਂ ਜਿਹੜੀ ਟਿਊਬਸ ਹੁੰਦੀਆਂ ਨੇ ਉਹਨਾਂ ਤੱਕ ਇਨਫੈਕਸ਼ਨ ਪਹੁੰਚ ਸਕਦੀ ਹੈ, ਜਿਸ ਦੇ ਨਾਲ ਅੱਗੋਂ ਜਾ ਕੇ ਬਾਂਝਪਨ ਯਾਨੀ ਕਿ ਇਨਫਰਟੀਲਿਟੀ ਦੀ ਪ੍ਰੋਬਲਮ ਵੀ ਪੈਦਾ ਹੋ ਸਕਦੀ ਹੈ। ਤੇ ਉੱਥੇ ਹੀ ਦੂਜੇ ਪਾਸੇ ਜੇਕਰ ਅਸੀਂ ਵੱਧ ਉਮਰ ਦੀਆਂ ਮਹਿਲਾਵਾਂ ਦੀ ਗੱਲ ਕਰੀਏ ਤਾਂ ਉਹ ਵੀ ਜੇਕਰ ਇਸ ਪ੍ਰੋਬਲਮ ਦੇ ਉੱਪਰ ਧਿਆਨ ਨਹੀਂ ਦਿੰਦੇ, ਟ੍ਰੀਟਮੈਂਟ ਨਹੀਂ ਲੈਂਦੇ ਹੈ ਕੋਈ, ਜਾਂ ਆਪਣੇ ਘਰੇਲੂ ਨੁਸਖੇ ਚੰਗੇ ਢੰਗ ਨਾਲ ਕਿਸੇ ਚੰਗੀ ਸਲਾਹ ਦੇ ਨਾਲ ਘਰੇਲੂ ਨੁਸਖਿਆਂ ਨੂੰ ਅਪਣਾ ਕੇ ਆਪਣਾ ਇਲਾਜ ਨਹੀਂ ਕਰਦੇ ਤਾਂ ਅੱਗੋਂ ਕਈ ਤਰ੍ਹਾਂ ਦੀ ਦਿੱਕਤ, ਸਰੀਰ ਦੇ ਵਿੱਚ ਕਈ ਤਰ੍ਹਾਂ ਦਾ ਦਰਦ ਜਾਂ ਫਿਰ ਕਮਜ਼ੋਰੀ ਤੇ ਅੱਗੋਂ ਹੋਰ ਵੀ ਕਈ ਢੇਰ ਸਾਰੀਆਂ ਪ੍ਰੋਬਲਮ ਹੁੰਦੀਆਂ ਨੇ। ਸੋ ਅੱਜ ਦੀ ਵੀਡੀਓ ਵਿੱਚ ਬਹੁਤ ਹੀ ਵਧੀਆ ਘਰੇਲੂ ਨੁਸਖਾ ਦੱਸਣ ਜਾ ਰਹੇ ਹਾਂ। ਸਵਾਗਤ ਹੈ ਜੀ ਸਾਰਿਆਂ ਦਾ, ਮੈਂ ਹਾਂ ਹਰਜੋਤ ਕੌਰ ਤੇ ਇਸ ਖਾਸ health awareness programme health advice with Harjot Kaur ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਔਰ ਡਿਟੇਲ ਦੇ ਵਿੱਚ ਇਸ ਪ੍ਰੋਬਲਮ ਨੂੰ ਲੈ ਕੇ ਜਿਹੜਾ ਹੋਮ ਰੈਮੇਡੀ ਹੈ, ਘਰੇਲੂ ਨੁਸਖਾ ਹੈ, ਬੜਾ ਵਧੀਆ, ਬੜਾ ਹੀ ਆਸਾਨ ਨੁਸਖਾ ਹੈ, ਇਸ ਨੂੰ ਤੁਸੀਂ ਅਪਣਾ ਸਕਦੇ ਹੋ ਤੇ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨਗੇ ਵੈਦਵਾਨ ਆਯੁਰਵੈਦ ਦੇ ਐਮਡੀ ਮਿਸਟਰ Subhash Goyal ਜੀ। ਸਵਾਗਤ ਹੈ ਜੀ ਸਰ ਦਾ ਵੀ ਸਵਾਗਤ ਕਰਦੇ ਹਾਂ ਤੇ ਤੁਹਾਡਾ ਸਾਰਿਆਂ ਦਾ ਵੀ ਸਵਾਗਤ ਹੈ।
ਸਤਿ ਸ੍ਰੀ ਅਕਾਲ ਜੀ। ਅੱਜ ਦਾ ਜਿਹੜਾ ਪ੍ਰੋਗਰਾਮ ਹੈ ਇਹ ਸਪੈਸ਼ਲ ਮੇਰੀਆਂ ਉਹਨਾਂ ਭੈਣਾਂ ਵਾਸਤੇ, ਉਹਨਾਂ ਮਾਤਾਵਾਂ ਵਾਸਤੇ ਆ ਜਿਨ੍ਹਾਂ ਨੂੰ ਲਕੋਰੀਏ ਦੀ ਪ੍ਰੋਬਲਮ ਹੋ ਜਾਂਦੀ ਹੈ, ਜਿਨ੍ਹਾਂ ਨੂੰ ਵਾਈਟ ਡਿਸਚਾਰਜ ਦੀ ਪ੍ਰੋਬਲਮ ਹੋ ਜਾਂਦੀ ਹੈ। ਔਰ ਇਹ ਇੱਦਾਂ ਇੰਨੀ ਗੰਦੀ ਪ੍ਰੋਬਲਮ ਹੈ ਨਾ, ਇਹ ਨਾ ਤਾਂ ਵਿਚਾਰੀਆਂ ਕਿਸੇ ਨੂੰ ਦੱਸ ਸਕਦੀਆਂ ਨੇ, ਨਾ ਕਿਸੇ ਨਾਲ ਉਹ ਸ਼ੇਅਰ ਕਰਦੀਆਂ ਨੇ। ਅੱਛਾ, ਡਾਕਟਰ ਨੂੰ ਵੀ ਨਹੀਂ ਦੱਸਦੀਆਂ, ਵੈਦਣੀਆਂ ਨੂੰ ਵੀ ਨਹੀਂ ਦੱਸਦੀਆਂ, ਮਤਲਬ ਉਹ ਪਤਾ ਨਹੀਂ ਕਿਉਂ ਗੱਲ ਨੂੰ ਅੰਦਰ, ਹਸਬੈਂਡ ਤੱਕ ਨੂੰ ਨਹੀਂ ਦੱਸਦੀਆਂ ਛੇਤੀ, ਅੰਦਰੇ ਖਾਈ ਜਾਣਗੀਆਂ ਗੱਲ। ਔਰ ਉਹ ਬਿਮਾਰੀ ਜਿਹੜੀ ਆ ਉਹਨਾਂ ਨੂੰ ਅੰਦਰੇ ਅੰਦਰ ਖਾਈ ਜਾਂਦੀ ਆ, ਸੁੱਕੀ ਜਾਂਦੀਆਂ ਨੇ। ਕਿਉਂ? ਜਿਵੇਂ ਮਰਦਾਂ ਨੂੰ ਸਪਨ ਦੋਸ਼ ਹੁੰਦਾ ਨਾ, ਉਵੇਂ ਹੀ ਇਹ ਔਰਤਾਂ ਨੂੰ ਬ੍ਰਹਮ ਬਿਮਾਰੀ ਹੈ ਲਕੋਰੀਏ ਦੀ। ਮੇਰੀਆਂ ਮਾਤਾ ਭੈਣਾਂ ਨੂੰ ਹੱਥ ਜੋੜ ਕੇ ਬੇਨਤੀ ਆ, ਜਿਹੜੀ ਵੀ ਕੋਈ ਗੱਲ ਕਰਨੀ ਆ ਆਪਣਾ ਸਕਾ ਭਰਾ ਸਮਝ ਕੇ ਮੇਰੇ ਨਾਲ ਗੱਲ ਕਰ ਲਓ, ਕਿਉਂਕਿ ਇਹਦੇ ਨਾਲ ਕੀ ਹੋਣਾ ਕਿ ਵੱਧ ਤੋਂ ਵੱਧ ਆਪਾਂ ਮਹੀਨੇ 'ਚ ਜਾਂ ਤਿੰਨ ਮਹੀਨੇ ਦੇ ਵਿੱਚ ਵਿੱਚ ਇਸ ਬਿਮਾਰੀ ਤੋਂ ਖਹਿੜਾ ਛੁਡਾ ਜਾਂਗੇ। ਜੇ ਨਹੀਂ ਵੀ ਮੇਰੇ ਨਾਲ ਹਾਲੇ ਗੱਲ ਕਰਨੀ ਤਾਂ ਮੇਰਾ ਇੱਕ ਨੁਸਖਾ ਨੋਟ ਕਰ ਲਓ। ਉਹਦੇ ਵਿੱਚ ਆਉਂਦਾ ਕੀ ਆ, ਨਾਰੀਅਲ ਦਾ ਫੂਸ ਦੇਖਿਆ ਹੋਊਗਾ ਜਿਹੜਾ ਉੱਪਰੋਂ ਨਿਕਲਦਾ ਤਣਾ ਜਾਂ ਬਾਣ ਜਾਂ ਨਾਰੀਅਲ ਦੇ ਉੱਤੋਂ ਉਤਰਦਾ ਨਾ, ਕੱਚੇ ਨਾਰੀਅਲ ਤੋਂ ਐਂ ਆਪਾਂ ਤਣਾ ਜਿਹਾ ਲਾਹ ਕੇ ਵਿੱਚੋਂ ਖੋਪੜੀ ਕੱਢਦੇ ਆ ਨਾ, ਤਾਂ ਉਹ ਜਿਹੜਾ ਨਾਰੀਅਲ ਦਾ ਤਣਾ ਉਹਨੂੰ ਜਲਾ ਦਿਓ। ਤਸਲਾ ਲੈ ਲਓ, ਉਹ 'ਚ ਪੰਜ ਛੇ ਨਾਰੀਅਲ ਦਾ ਛਿਲਕਾ, ਆਮ ਜਿਹੜੇ ਮੰਦਰ ਨੇ ਮੰਦਰਾਂ ਮੂਹਰੇ ਵੀ ਨਾਰੀਅਲ ਵੇਚਣ ਵਾਲੇ ਛਿਲਕਾ ਲਾਹ ਦਿੰਦੇ ਨੇ, ਜਿਹੜੇ ਰੇਹੜੀਆਂ 'ਤੇ ਨਾਰੀਅਲ ਵੇਚਦੇ ਨੇ ਉਹ ਵੀ ਦੇ ਦੇਣਗੇ ਤੁਹਾਨੂੰ ਛਿਲਕਾ। ਵੀ ਉਹ ਛਿਲਕਾ ਲਿਆ ਕੇ ਤਸਲੇ ਦੇ ਵਿੱਚ ਉਹਨੂੰ ਜਲਾ ਦਿਓ। ਜਲਾਉਣਾ ਕਿਵੇਂ ਆ? ਜੇ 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 ਜਲਾਉਣ ਵਾਸਤੇ ਕੋਈ ਇਸਤੇਮਾਲ ਕਰਨਾ, ਕੋਈ ਤੇਲ ਤੂਲ ਨਹੀਂ, ਉਹ 'ਚ ਕਪੂਰ ਪਾ ਕੇ ਜਲਾ ਦਿਓ ਜਾਂ ਫਿਰ ਉਹਦੇ ਵਿੱਚ ਦੇਸੀ ਘੀ ਪਾ ਕੇ ਜਲਾਉਣਾ ਆਪਾਂ ਨੇ। ਐ ਨਾ ਕਿਤੇ ਕੋਈ ਤੇਲ ਤੂਲ ਪਾ ਦਿਓ ਮਿੱਟੀ ਦਾ ਵਿੱਚ, ਨਾ, ਉਹਨੂੰ ਸਿੰਪਲ ਜਲਾ ਕੇ ਜਦੋਂ ਜਲ ਜਾਵੇ ਪੂਰਾ ਫਿਰ ਉਹ ਰਾਖ ਬਣ ਜਾਣੀ ਆ। ਜਦੋਂ ਰਾਖ ਬਣ ਗਈ ਨਾ, ਉਹਨੂੰ ਸੁਕਾ ਲਓ। ਅੱਛਾ, ਉਹਦੇ ਵਿੱਚ ਪੰਜ ਸੱਤ ਆਪਣਾ ਪੰਜਾਹ ਕੁ ਗ੍ਰਾਮ ਮਖਾਣੇ ਵੀ ਪਾ ਦਿਓ, ਜਿਹੜੇ ਆਪਾਂ ਪੰਜੀਰੀ 'ਚ ਪਾਉਂਦੇ ਹੁੰਦੇ ਹਲਕੇ ਹਲਕੇ ਜਿਹੇ ਮਖਾਣੇ, ਠੁੱਡੀ ਮਖਾਣੇ ਕਹਿੰਦੇ ਹੁੰਦੇ ਸੀ ਪਹਿਲਾਂ, ਉਹ ਵਾਲੇ ਮਖਾਣੇ ਵੀ ਪਾ ਦਿਓ ਉਹਦੇ ਵਿੱਚ। ਉਹ ਜਦੋਂ ਬਰਾਬਰ ਹੋ ਗਿਆ ਨਾ ਜੀ, ਉਹਦਾ ਪਾਊਡਰ ਬਣਾ ਲਓ, ਪਾਊਡਰ ਬਣਾ ਕੇ ਪੀਸ ਕੇ ਰੱਖ ਲਓ। ਉਹ ਪਾਊਡਰ ਜਿਹੜਾ ਹੈਗਾ ਉਹਨੂੰ ਤੁਸੀਂ ਸੁਬਾਹ ਸ਼ਾਮ ਖਾ ਲਓ, ਉਹਦੇ ਨਾਲ ਤੁਹਾਡਾ ਜਿਹੜਾ ਲਕੋਰੀਏ ਦੀ ਸ਼ਿਕਾਇਤ ਆ ਉਹ ਘੱਟ ਜੂਗੀ ਬਹੁਤ। ਜਿਹਨਾਂ ਨੂੰ ਹਰਾ ਪੀਲਾ ਬਦਬੂਦਾਰ ਪਾਣੀ ਵੀ ਆਉਂਦਾ ਉਹ ਵੀ ਹਟ ਜੂਗਾ, ਅਤੇ ਉਹਨੂੰ ਖਾਣਾ ਸ਼ੁਰੂ ਕਰ ਦਿਓ। ਉਸ ਤੋਂ ਬਾਅਦ ਫਿਰ ਤੁਸੀਂ ਜਿਹੜਾ ਅਸੀਂ ਇੱਕ ਬਣਾਇਆ ਫਾਰਮੂਲਾ ਸਾਡੇ ਵੈਦ ਜੀ ਨੇ, ਉਹ ਜ਼ਰੂਰ ਮੰਗਾ ਲਿਓ, ਕਿਉਂਕਿ ਜੇ ਅਸੀਂ ਕਹਿੰਦੇ ਹੁੰਦੇ ਇਹ ਇਹਦਾ ਨਾਂ ਰੱਖਿਆ ਲੀਕੋ ਵੂਮਨ, ਲੀਕੋ ਡਬਲਿਊ ਐਮ ਰੱਖਿਆ ਰੱਖਿਆ ਹੋਇਆ, ਲੀਕੋ ਵੂਮਨ ਪਾਊਡਰ ਹੈ। ਇਹ ਪਾਊਡਰ ਜਿਹੜਾ ਹੈਗਾ ਨਾ ਜੀ, ਇਹਦਾ ਇੱਕ ਚਮਚਾ ਸਵੇਰੇ, ਇੱਕ ਚਮਚਾ ਸ਼ਾਮ ਨੂੰ ਕੱਚੀ ਲੱਸੀ ਵਾਲੇ ਪਾਣੀ ਨਾਲ ਲੈਣਾ। ਇੱਕ ਚਮਚਾ ਸਵੇਰੇ, ਇੱਕ ਚਮਚਾ ਸ਼ਾਮ ਨੂੰ ਕੱਚੀ ਲੱਸੀ ਵਾਲੇ ਪਾਣੀ ਨਾਲ ਲੈਣਾ, ਅਤੇ ਇਹਨੇ ਨਾ ਜੀ ਤੁਹਾਡੀ ਲਕੋਰੀਏ ਦੀ ਪ੍ਰੋਬਲਮ ਨੂੰ ਖਤਮ ਕਰ ਦੇਣਾ। ਔਰ ਇੱਕ ਇਹਦੇ ਨਾਲ ਬਣਾਇਆ ਫਿਰ ਜਿਹੜੀ ਤਾਕਤ, ਜਿਹੜੀ ਕਮਜ਼ੋਰੀ ਆਉਂਦੀ ਉਹਨੂੰ ਤਕੜਾ ਕਰਨ ਵਾਸਤੇ ਉਹ ਬਣਾਇਆ ਮੁਟਿਆਰ ਪਾਊਡਰ। ਮੁਟਿਆਰ ਸਮਝਦੇ ਹੋ ਨਾ, ਜਿਵੇਂ ਗੱਭਰੂ ਉਵੇਂ ਮੁਟਿਆਰ, ਮੁਟਿਆਰ ਪਾਊਡਰ ਬਣਾਇਆ। ਮੁਟਿਆਰ ਪਾਊਡਰ ਇਸ ਲਈ ਬਣਾਇਆ ਕਿ ਅਸੀਂ ਆਪਣੀਆਂ ਬਜ਼ੁਰਗ ਮਾਤਾ ਭੈਣਾਂ ਨੂੰ ਵੀ ਜਦੋਂ ਖਵਾਉਂਦੇ ਹਾਂ ਉਹ ਵੀ ਫੀਲ ਕਰਦੀਆਂ ਨੇ ਅਸੀਂ ਵੀ ਹੁਣ ਮੁਟਿਆਰਾਂ ਵਾਂਗੂ ਰਵਾਂਗੇ, ਕਿਉਂ ਮੁਟਿਆਰ ਮੁਟਿਆਰ ਦੇ ਦੌਰ 'ਚੋਂ ਨਿਕਲੀਆਂ ਹੋਈਆਂ ਨੇ, ਉਹਨੂੰ ਸਭ ਪਤਾ ਹੁੰਦਾ। ਅਤੇ ਉਹ ਜਿਹੜੀ ਚੀਜ਼ ਅਸੀਂ ਦਿੰਦੇ ਹਾਂ ਨਾ ਜੀ, ਉਹਦੇ ਨਾਲ ਬੈਕ ਪੇਨ ਠੀਕ ਹੁੰਦੀ ਆ, ਕਮਰ ਦਾ ਦਰਦ ਠੀਕ ਹੁੰਦਾ, ਅਤੇ ਉਹਦੇ ਨਾਲ ਮੌਰਾਂ ਦਾ ਦਰਦ ਠੀਕ ਹੁੰਦਾ, ਮੋਢਿਆਂ ਦਾ, ਉਹਦੇ ਨਾਲ ਜਿਹੜਾ ਸਰਵਾਈਕਲ ਦਾ ਦਰਦ ਠੀਕ ਹੁੰਦਾ, ਸਰੀਰ ਦੇ ਵਿੱਚ ਤਾਕਤ ਆਉਂਦੀ ਹੈ, ਖੂਨ ਨਵਾਂ ਬਣਦਾ, ਬੀਰਜ ਵਧੀਆ ਹੋ ਜਾਂਦਾ, ਸਰੀਰ 'ਚ ਤਾਕਤ ਆਉਂਦੀ ਹੈ ਸਾਡੀਆਂ ਭੈਣਾਂ ਦੇ। ਤਾਂ ਉਸ ਤੋਂ ਬਾਅਦ ਕੀ ਆ ਕਿ ਇਹ ਜਿਹੜਾ ਲੀਕੋ ਐਫ ਡਬਲਿਊ ਐਮ ਹੈ ਇੱਕ ਇਹ ਪਲੱਸ ਅਸੀਂ ਜਿਹੜਾ ਮੁਟਿਆਰ ਪਾਊਡਰ ਦਿੰਦੇ ਹਾਂ, ਦੋਨੋਂ ਹੀ ਕਮਾਲ ਕਰ ਦਿੰਦੇ ਆ, ਬਹੁਤੀਆਂ ਚੀਜ਼ਾਂ ਦੀ ਲੋੜ ਨਹੀਂ ਪੈਂਦੀ। ਬਾਕੀ ਧੁੰਨੀ ਧਾਨੀ ਚਲਾਉਣ ਨੂੰ ਅਸੀਂ ਨਾਭੀ ਨੂਭੀ ਤੇਲ ਜਿਹੜਾ ਦਿੰਦੇ ਹਾਂ, ਨਾਭੀ ਟੱਚ ਆਇਲ, ਉਹ ਤਾਂ ਹੈ ਹੀ ਕਮਾਲ ਦਾ। ਕਦੀ ਮਾੜਾ ਮੋਟਾ ਵੀ ਆਪਦੇ ਬਾਰੇ ਸੋਚਿਆ ਕਰੋ। ਜੇ ਤੁਹਾਨੂੰ ਜਰਾ ਜਿੰਨਾ ਵੀ ਲੱਗਦਾ ਵੀ ਇਹ ਜਿਹੜੀ ਮੇਰੀ ਬਿਮਾਰੀ ਹੈ ਇਹ ਮੈਨੂੰ ਖਰਾਬ ਕਰੂਗੀ, ਕਰ ਰਹੀ ਆ, ਤਾਂ ਤੁਸੀਂ ਮੇਰੇ ਨਾਲ ਆਪਣਾ ਭਰਾ ਸਮਝ ਕੇ ਗੱਲ ਕਰ ਸਕਦੇ ਹੋ, ਫੋਨ 'ਤੇ ਗੱਲ ਕਰ ਸਕਦੇ ਹੋ, ਆ ਕੇ ਮਿਲ ਸਕਦੇ ਹੋ। ਚੰਡੀਗੜ੍ਹ ਸੈਕਟਰ ਚੁਤਾਲੀ 'ਚ ਆਪਾਂ ਬੈਠੇ ਹਾਂ। ਬਾਕੀ ਇਹ ਦਵਾਈਆਂ ਜਿਹੜੀਆਂ ਨੇ ਹਰ ਸ਼ਹਿਰ 'ਚ ਨੇੜੇ ਤੇੜੇ ਮੈਡੀਕਲ ਸਟੋਰ ਤੋਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਮਿਲ ਜਾਣ। ਔਰ ਵੈਦਵਾਨ ਦਾ ਠੱਪਾ ਉੱਪਰ ਜ਼ਰੂਰ ਪੜ੍ਹਨਾ, ਨਹੀਂ ਤੁਹਾਨੂੰ ਪਤਾ ਦੁਕਾਨਾਂ ਵਾਲੇ ਵੀ ਕਈ ਵਾਰੀ ਚੱਕ ਕੇ ਫਟਾਫਟ ਕਹਿ ਦਿੰਦੇ ਆਹ ਨਹੀਂ ਆਹ ਲੈ ਜਾ, ਆਹ ਨਹੀਂ ਉਹ ਲੈ ਜਾ। ਪਰ ਇਹ ਧਿਆਨ ਰੱਖਿਓ ਕਿ ਜਿਹੜਾ ਵੈਦਵਾਨ ਦਾ ਪ੍ਰੋਡਕਟ ਆ, ਜਿਹਦੇ ਉੱਤੇ ਵੈਦਵਾਨ ਲਿਖਿਆ ਗਿਆ, ਉਹ ਬਿਨਾਂ ਜੀ ਐਮ ਪੀ ਸਰਟੀਫਾਈਡ ਅਸੀਂ ਦਿੰਦੇ ਨਹੀਂ, ਔਰ ਉਹਦੀ ਪਿਓਰਿਟੀ ਜਿਹੜੀ ਹੈਗੀ ਆ ਉਹ ਬਹੁਤ ਹੀ ਵਿਸ਼ਵਸਨੀय ਹੈ, ਉਹਦੇ 'ਤੇ ਲੋਕ ਭਰੋਸਾ ਕਰਦੇ ਨੇ, ਸਾਨੂੰ ਵੀ ਬਹੁਤ ਭਰੋਸਾ ਹੈ। ਔਰ ਜਦੋਂ ਤੁਸੀਂ ਯੂਜ਼ ਕਰ ਲਓਗੇ ਤੁਸੀਂ ਵੀ ਬਹੁਤ ਭਰੋਸਾ ਕਰੋਗੇ, ਕਿਉਂਕਿ ਇਹ ਪ੍ਰੋਡਕਟ ਜਿਹੜੇ ਨੇ ਜਦੋਂ ਅਸੀਂ ਬਣਾਉਂਦੇ ਹਾਂ ਇਸ ਇਸ ਇਹ ਸੋਚ ਕੇ ਬਣਾਉਂਦੇ ਹਾਂ ਵੀ ਅਸੀਂ ਆਪਣੇ ਧੀਆਂ ਪੁੱਤਾਂ ਲਈ, ਆਪਣੇ ਭੈਣ ਭਰਾਵਾਂ ਲਈ, ਆਪਣੇ ਪੰਜਾਬ ਲਈ, ਆਪਣੇ ਪੰਜਾਬੀਆਂ ਲਈ ਬਣਾ ਰਹੇ ਹਾਂ, ਕਿਸੇ ਦੀ ਕੰਪਲੇਂਟ ਨਾ ਆ ਜਾਵੇ। ਬਾਕੀ ਰੱਬ ਰਾਖਾ, ਚੜ੍ਹਦੀ ਕਲਾ 'ਚ ਰਹੋ, ਤੁਹਾਡੇ ਬੱਚੇ, ਤੁਸੀਂ ਹਮੇਸ਼ਾ ਤੰਦਰੁਸਤ ਰਹੋ ਜੀ। ਸਤਿ ਸ੍ਰੀ ਅਕਾਲ, ਜਿਉਂਦੇ ਵਸਦੇ ਰਹੋ।
ਸੋ ਮੈਨੂੰ ਉਮੀਦ ਹੈ ਕਿ ਤੁਸੀਂ ਇੱਕ ਇੱਕ ਪੁਆਇੰਟ ਜ਼ਰੂਰ ਸਮਝ ਲਿਆ ਕਿ ਨੁਸਖਾ ਅਸੀਂ ਕਿਵੇਂ ਅਪਣਾਉਣਾ ਹੈ, ਕਿਹੜੀ ਕਿਹੜੀ ਗੱਲਾਂ ਦਾ ਧਿਆਨ ਰੱਖਣਾ ਹੈ, ਕੀ ਕੁਝ ਇਸ ਦੇ ਵਿੱਚ ਐਡ ਕਰਨਾ ਹੈ, ਕਿਸ ਟਾਈਮ ਖਾਣਾ ਹੈ, ਕਿਹੜੀ ਚੀਜ਼ ਦੇ ਨਾਲ ਖਾਣਾ ਹੈ। ਅਗਰ ਤੁਹਾਨੂੰ ਕੋਈ ਕਲੈਰਿਟੀ ਨਹੀਂ ਵੀ ਹੋਈ ਹੈ ਤਾਂ ਤੁਸੀਂ ਬੈਕ ਕਰਕੇ ਵੀਡੀਓ ਜ਼ਰੂਰ ਦੇਖੋ, ਚੀਜ਼ਾਂ ਨੂੰ ਸਮਝੋ। ਔਰ ਅਗਰ ਤੁਸੀਂ ਵੈਦਵਾਨ ਆਯੁਰਵੇਦ ਵੱਲੋਂ ਤਿਆਰ ਕੀਤੇ ਗਏ ਇਹਨਾਂ ਨੁਸਖਿਆਂ ਨੂੰ ਮੰਗਵਾਉਣਾ ਚਾਹੁੰਦੇ ਹੋ ਤਾਂ ਜ਼ਰੂਰ ਤੁਸੀਂ ਜਿਹੜਾ ਨੰਬਰ ਡਿਸਪਲੇ ਹੈ ਇਸ ਉੱਪਰ ਕਾਲ ਕਰ ਸਕਦੇ ਹੋ ਜਾਂ ਫਿਰ W W W dot Vaidban dot com ਤੇ ਜਾ ਕੇ ਵੀ ਆਨਲਾਈਨ ਪਰਚੇਜ਼ ਤੁਸੀਂ ਜ਼ਰੂਰ ਕਰ ਸਕਦੇ ਹੋ। ਸੋ ਅੱਗੋਂ ਵੀ ਅਸੀਂ ਤੁਹਾਡੇ ਲਈ ਇਸੇ ਤਰ੍ਹਾਂ ਨਾਲ ਹੋਰ ਸਿਹਤ ਨਾਲ ਜੁੜੀ ਚੰਗੀ ਜਾਣਕਾਰੀ, ਹੋਰ ਕਈ ਘਰੇਲੂ ਨੁਸਖੇ ਤੁਹਾਡੇ ਲਈ ਵੀਡੀਓਜ਼ ਬਣਾ ਕੇ ਲੈ ਕੇ ਆਉਂਦੇ ਰਵਾਂਗੇ। ਤੁਸੀਂ ਆਪਣਾ ਪਿਆਰ ਇਸੇ ਤਰ੍ਹਾਂ ਕਾਇਮ ਰੱਖੋ ਜੀ। ਤੁਹਾਡੇ ਬਹੁਤ ਸਾਰੇ ਕਮੈਂਟਸ, ਬਹੁਤ ਸਾਰੇ ਜੋ ਸੁਝਾਅ ਆ ਰਹੇ ਨੇ, ਪੜ੍ਹ ਰਹੇ ਹਾਂ ਉਹਨਾਂ ਨੂੰ, ਉਹਨਾਂ ਉੱਪਰ ਵੀਡੀਓਜ਼ ਬਣਾਉਣ ਦੀ ਵੀ ਪੂਰੀ ਕੋਸ਼ਿਸ਼ ਕਰ ਰਹੇ ਹਾਂ। ਸੋ ਜੇਕਰ ਹਲੇ ਤੱਕ ਪੇਜ ਨੂੰ ਫੋਲੋ ਨਹੀਂ ਕੀਤਾ ਤਾਂ ਫਟਾਫਟ ਪੇਜ ਨੂੰ ਫੋਲੋ ਕਰ ਲਓ, YouTube channel Health Advice with Harjot Kaur ਨੂੰ ਸਬਸਕ੍ਰਾਈਬ ਕਰ ਲਓ। ਮਿਲਾਂਗੇ ਜਲਦੀ ਹੀ, ਸਤਿ ਸ਼੍ਰੀ ਅਕਾਲ।